ਜਿੱਥੇ ਕਿ ਡੀਐਸਪੀ ਦਫ਼ਤਰ ਹੈ, ਇੱਥੇ ਕਿ ਕਿਸਾਨ ਜਥੇਬੰਦੀਆਂ ਨੇ ਧਰਨਾ ਲਾਇਆ, ਸੰਯੁਕਤ ਕਿਸਾਨ ਮੋਰਚੇ ਵੱਲੋਂ ਧਰਨਾ ਲਾਇਆ ਗਿਆ ਹੈ।
ਪੰਜਾਬ ਦੇ ਉੱਤੇ
ਇੱਥੇ ਅੱਜ ਇਹਨਾਂ ਦਾ ਕੀ ਮੈਟਰ ਹੈ, ਅਸੀਂ ਇਹਦੇ ਸੰਬੰਧ ਵਿੱਚ ਵੀ ਗੱਲ ਕਰਾਂਗੇ, ਕਿਉਂਕਿ ਪੁਲਿਸ ਪ੍ਰਸ਼ਾਸਨ ਅਤੇ ਜਿਹੜੇ ਕਿਸਾਨ ਜਥੇਬੰਦੀਆਂ ਆਹਮੋ ਸਾਹਮਣੇ ਆਈਆਂ ਹੋਈਆਂ ਨੇ। ਇਸ ਵਕਤ ਜਿਹੜਾ ਧਰਨਾ ਲਾਇਆ ਗਿਆ ਹੈ ਪਾਤੜਾਂ ਦੇ ਵਿੱਚ, ਜਿਹੜਾ ਡੀਐਸਪੀ ਦਫ਼ਤਰ ਦੇ ਸਾਹਮਣੇ, ਉਹ ਦੇਖਣਯੋਗ ਹੈ ਕਿ ਕੀ ਮਾਮਲਾ ਕੀ ਹੈ, ਇਹਨਾਂ ਨਾਲ ਗੱਲਬਾਤ ਕਰਾਂਗੇ ਔਰ ਮਸਲਾ ਕੀ ਹੈ ਜਿਹੜਾ ਕਿ ਇਹਨਾਂ ਦੇ ਆਹਮੋ ਸਾਹਮਣੇ ਆਉਣ ਦਾ ਇਸ ਵਕਤ ਜਿਹੜਾ ਕਿ ਇਸ ਤਰ੍ਹਾਂ ਦਾ ਮਾਹੌਲ ਬਣਿਆ ਹੈ। ਅਸੀਂ ਜਿਹੜੀਆਂ ਕਿਸਾਨ ਜਥੇਬੰਦੀਆਂ ਵੱਖ-ਵੱਖ ਆਗੂ ਪਹੁੰਚੇ ਨੇ ਸੰਯੁਕਤ ਕਿਸਾਨ ਮੋਰਚੇ ਦੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕੀ ਮਾਮਲਾ ਕੀ ਆ ਔਰ ਕਿਉਂਕਿ ਇਸ ਤਰ੍ਹਾਂ ਦੀ ਨੌਬਤ ਕਿਉਂ ਆਉਣੀ ਪਈ ਹੈ ਜਿਹੜੀ ਕਿ ਪੁਲਿਸ ਪ੍ਰਸ਼ਾਸਨ ਔਰ ਕਿਸਾਨ ਜਥੇਬੰਦੀਆਂ ਆਹਮੋ ਸਾਹਮਣੇ ਹੋਈਆਂ ਨੇ। ਇਸ ਵਕਤ ਅਸੀਂ ਜਿਹੜੇ ਕਿ ਆਗੂ ਨੇ, ਕੁਝ ਬੀਬੀਆਂ ਵੀ ਪਹੁੰਚੀਆਂ ਹੋਈਆਂ ਨੇ ਔਰ ਹੋਰ ਵੀ ਕਿਸਾਨ ਜਿਹੜੇ ਇਸ ਵਕਤ ਇੱਥੇ ਧਰਨੇ ਦੇ ਵਿੱਚ ਬੈਠੇ ਨੇ। ਕੀ ਮਾਮਲਾ ਔਰ ਕਿੰਨਾ ਸਮਾਂ ਇਹ ਧਰਨਾ ਲੱਗੇਗਾ, ਇਹ ਸਾਰੀ ਗੱਲਬਾਤ ਅਸੀਂ ਕਰਾਂਗੇ। ਤੁਹਾਡੇ ਰੂਬਰੂ ਕਰਦੇ ਹਾਂ ਅਸੀਂ ਇਸ ਵਕਤ ਜਿਹੜੇ ਕਿ ਕਿਸਾਨ ਜਥੇਬੰਦੀਆਂ ਦੇ ਹੋਰ ਆਗੂ ਪਹੁੰਚੇ।
ਉੱਥੋਂ ਦਾ ਆਇਆ। ਪਿਛਲੇ 8 ਅਕਤੂਬਰ ਨੂੰ ਆਪਾਂ ਡੀਸੀ ਦਫ਼ਤਰ ਧਰਨਾ ਸੀ, ਉੱਥੇ ਵੀ ਅਸੀਂ ਐਸਪੀ ਸਾਹਿਬ ਨੂੰ ਮਿਲੇ ਸੀ। ਐਸਐਸਪੀ ਸਾਹਿਬ ਨਿਕਲ ਗਏ ਤੇ ਉੱਥੇ ਵੀ ਐਸਪੀ ਸਾਹਿਬ ਨੇ ਸਾਡੇ ਨਾਲ ਕਰੇ, ਆਰਗੂਮੈਂਟ ਕਰੇ ਵੀ ਸਾਨੂੰ ਲਿਖਤੀ ਲਿਖ ਕੇ ਦੇ ਦਿਓ, ਪੰਚਾਇਤਾਂ ਲਿਖ ਕੇ ਦੇ ਦਿਓ, ਅਸੀਂ ਕਿਸੇ ਨੂੰ ਤੰਗ ਪਰੇਸ਼ਾਨ ਨਹੀਂ ਕਰਾਂਗੇ। ਪਰ ਭਰਾਵੋ, ਇਹ ਕੁਛ ਕਹਿਣ ਦੇ ਬਾਵਜੂਦ ਫੇਰ ਅੱਜ ਸਵੇਰੇ ਸਵੇਰੇ ਦੇਖੋ, ਅੱਜ ਕਿਸੇ ਨੂੰ ਟਾਈਮ ਨਹੀਂ ਹੈਗਾ, ਆਪਾਂ ਨੂੰ 1 ਮਿੰਟ ਦਾ ਵੀ ਟਾਈਮ ਨਹੀਂ। ਕੋਈ ਫਸਲ ਵਢਾ ਰਿਹਾ, ਕੋਈ ਮੰਡੀ 'ਚ ਬੈਠਿਆ। ਇਹ ਦੇਖੋ, ਕੰਮ ਦੇ ਸਮੇਂ ਦੇ ਵਿੱਚ ਅੱਜ ਦਾ ਜੋ ਇਹ ਬੈਠੇ ਨੇ ਦਫ਼ਤਰਾਂ ਦੇ ਵਿੱਚ, ਜਿਹੜਾ ਕਿਸਾਨ ਦਾ ਅਨਾਜ ਪੈਦਾ ਕੀਤਾ ਹੋਇਆ, ਇਹ ਖਾ ਕੇ, ਸਵੇਰੇ ਰੋਟੀ ਖਾ ਕੇ, ਚਾਹ ਪਾਣੀ ਪੀ ਕੇ, ਸਬਜ਼ੀ ਖਾ ਕੇ, ਕਿਸਾਨ ਦੀ ਉਹ ਖਾ ਕੇ ਤੇ ਕਿਸਾਨ ਤੇ ਆ ਕੇ ਇਹ ਤਾਨੇਸ਼ਾਹੀ ਕਰਦੇ ਨੇ, ਆ ਕੇ ਉਹਨਾਂ ਨੂੰ ਤੰਗ ਪਰੇਸ਼ਾਨ ਕਰਦੇ ਨੇ। ਲੋਕਾਂ ਦੇ ਅਸੀਂ ਰਾਖੇ ਆ, ਲੋਕਾਂ ਦੀ ਸੁਰੱਖਿਆ ਵਾਸਤੇ ਸਾਨੂੰ ਬਣਾਇਆ ਗਿਆ। ਲੋਕਾਂ ਦੀ ਜੇਬ ਦੇ ਵਿੱਚੋਂ ਇਹਨਾਂ ਦੇ ਖੂਨ ਪਸੀਨੇ ਦੀ ਕਮਾਈ ਹੈ ਜਿਹੜੀ, ਉਹ ਲੋਕਾਂ ਦੇ
ਤਾਂ ਪਹਿਲਾਂ ਬੱਟਰ ਸਾਹਿਬ ਨੇ ਕਿਹਾ, ਜਿਹੜਾ ਬੰਦਾ ਆ ਸਕਦਾ ਉਹਨੂੰ ਜ਼ਰੂਰ ਫੋਨ ਕਰਕੇ ਸੱਦੋ, ਕਿਉਂਕਿ ਕੰਮ ਦਾ ਟਾਈਮ ਹੈ, ਕਿਸੇ ਦਾ ਹੁਣ ਟਾਈਮ ਹੈ, ਕਿਸੇ ਦਾ ਘੰਟਾ।
ਜਥੇਬੰਦੀਆਂ ਵੱਲੋਂ ਜਿਹੜਾ ਇਹ ਧਰਨਾ ਲਾਇਆ ਗਿਆ ਹੈ, ਪੰਜਾਬ ਪੁਲਿਸ ਖਿਲਾਫ ਵੀ ਔਰ ਦੋਨੇ ਕਿਸਾਨ ਜਥੇਬੰਦੀਆਂ ਤੁਹਾਡੀਆਂ ਜਿਹੜੇ ਸੰਯੁਕਤ ਕਿਸਾਨ ਮੋਰਚਾ ਵੀ ਆਹਮੋ ਸਾਹਮਣੇ ਹੋ ਰਿਹਾ।
ਪਹਿਲਾਂ ਧੰਨਵਾਦ ਤੁਹਾਡੇ ਚੈਨਲ ਦਾ। ਜਿਹੜੇ ਅੱਜ ਅਸੀਂ ਡੀਐਸਪੀ ਦੇ ਸਾਹਿਬ ਦੇ ਧਰਨਾ ਲਾਇਆ ਹੈ, ਉਗਰਾਹਾਂ ਜਥੇਬੰਦੀ, ਕ੍ਰਾਂਤੀਕਾਰੀ, ਕਿਰਤੀ ਕ੍ਰਾਂਤੀ, ਸਾਰਿਆਂ ਨੇ ਇਕੱਠੇ ਹੋ ਕੇ ਜਿਹੜਾ ਕਿ ਇਹ ਪ੍ਰਸ਼ਾਸਨ ਦੇ ਖਿਲਾਫ ਅੱਜ ਮੋਰਚਾ ਖੋਲ੍ਹਿਆ। ਜਿਹੜੀਆਂ ਇਹ ਆਉਂਦੇ ਸਮੇਂ ਦਿਨਾਂ ਦਿਨ ਪਰ ਦਿਨ ਰੋਜ਼ ਵਧੀਕੀਆਂ ਕਰ ਰਿਹਾ ਪ੍ਰਸ਼ਾਸਨ, ਇਹ ਪਹਿਲਾਂ ਤਾਂ ਇੱਥੇ ਪ੍ਰਸ਼ਾਸਨ ਨਹੀਂ ਹੈ, ਜਿਹੜੀ ਵੀ ਪੁਲਿਸ ਹੈ ਉਹ ਸਾਰੀ ਐਮਐਲਏ ਦੇ ਅੰਡਰ ਹੈ।
ਅਸੀਂ ਐਸਐਸਪੀ ਸਾਹਿਬ ਨੂੰ ਬੇਨਤੀ ਕਰਦੇ ਹਾਂ ਵੀ ਇਹ ਜਿਹੜੀ ਪੁਲਿਸ ਹੈ, ਜਾਂ ਤਾਂ ਤੁਸੀਂ ਰੱਖੋ ਆਪਦੇ ਅੰਡਰ, ਜੇ ਤੁਸੀਂ ਐਮਐਲਏ ਦੇ ਅੰਡਰ ਹੀ ਲਾਉਣਾ ਹੈ ਤਾਂ ਐਮਐਲਏ ਇਹਨਾਂ ਨੂੰ ਤਨਖਾਹ ਦੇਵੇ, ਜਾਂ ਐਮਐਲਏ ਪਾਤੜਾਂ ਦਾ ਥਾਣੇਦਾਰ ਹੋ ਗਿਆ, ਘੱਗੇ ਦਾ ਥਾਣੇਦਾਰ ਹੋ ਗਿਆ, ਇੱਕ ਥਾਵੇਂ ਮੁੰਡੇ ਨੂੰ ਬਿਠਾ ਦੇ, ਇੱਕ ਥਾਵੇਂ ਆਪ ਬਹਿ ਜੇ। ਨਾਲੇ ਤਾਂ ਸਾਡੀਆਂ ਤਨਖਾਹਾਂ ਪੰਜਾਬ ਗੌਰਮੈਂਟ ਦੀਆਂ ਕਿੰਨੀਆਂ ਜਾ ਰਹੀਆਂ ਨੇ, ਇਹਨਾਂ ਨੂੰ ਇਹ ਕਿਸੇ ਹੋਰ ਥਾਣੇ 'ਚ ਲਾਵੇ, ਇੱਥੇ ਐਮਐਲਏ ਸਾਹਿਬ।
ਡੀਐਸਪੀ ਦਫਤਰ ਮੂਹਰੇ ਧਰਨਾ ਲਾਇਆ ਜੀ, ਕੀ ਮਾਮਲਾ ਜੀ?
ਮੈਂ ਚਰਨਜੀਤ ਕੌਰ ਧੂੜੀਆਂ ਜੀ, ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ। ਅੱਜ ਅਸੀਂ ਇੱਥੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਕਿਰਤੀ ਕਿਸਾਨ ਯੂਨੀਅਨ, ਜਮਹੂਰੀ ਕਿਸਾਨ ਮੋਰਚੇ ਵਾਲੇ ਤੇ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਵੱਲੋਂ ਇੱਥੇ ਥਾਣੇ ਦੇ ਮੂਹਰੇ ਧਰਨਾ ਲਾਇਆ ਹੋਇਆ। ਇਹ ਜੀ ਪਿੰਡ ਦਤਾਲ ਦੀ ਘਟਨਾ ਹੈ, ਕਿਉਂਕਿ ਜਿਹੜਾ ਹੁਣ ਪੁਲਿਸ ਨੇ ਪਿਛਲੀਆਂ ਕੋਈ ਨਸ਼ਾ ਕਰਦਾ ਸੀ ਜਾਂ ਕੋਈ ਵੇਚਦਾ ਸੀ, ਪਿਛਲੇ ਕੋਈ ਬਹੁਤ ਸਾਲਾਂ ਤੋਂ ਲਿਸਟਾਂ 'ਚ ਜਿਹੜੇ ਨਾਮ ਆ ਰਹੇ ਉਹਨਾਂ ਨੂੰ ਚੱਕ ਰਹੇ ਨੇ। ਹਾਲਾਂਕਿ ਅਸੀਂ ਮਿਲ ਕੇ ਕਹਿ ਦਿੱਤਾ, ਉਹਨਾਂ ਦੇ ਜਿਹੜੇ ਡੋਪ ਟੈਸਟ ਨੇ ਉਹ ਵੀ ਨੈਗੇਟਿਵ ਆਏ ਨੇ। ਅਸੀਂ ਦੋ ਐਸਪੀਡੀ ਸਾਹਿਬ ਨੂੰ ਵੀ ਮਿਲਿਆ ਆਪਣਾ ਪਟਿਆਲੇ, ਇੱਥੇ ਐਸਐਚਓ ਨੂੰ ਵੀ ਮਿਲ ਕੇ ਗਿਆ। ਅਸੀਂ ਕਿਹਾ ਵੀ ਇਹ ਬੰਦਿਆਂ ਦੀ ਅਸੀਂ ਜ਼ਿੰਮੇਵਾਰੀ ਲੈਂਦੇ ਹਾਂ, ਬੰਦੇ ਐਵੇਂ ਦੇ ਨਹੀਂ ਹੈਗੇ, ਕਿਉਂਕਿ ਪਿੰਡ ਨੂੰ ਪਤਾ ਹੁੰਦਾ ਜਿਹੜੇ ਬੰਦੇ ਵੇਚਦੇ ਨੇ, ਕਰਦੇ ਨੇ, ਉਹ ਅੰਦਰ ਨੇ ਇਸ ਟਾਈਮ ਵੀ। ਪਰ ਉਸ ਟਾਈਮ ਇਹ ਕਹਿੰਦੇ ਸਾਨੂੰ ਪੰਚਾਇਤ ਤੋਂ ਮਤਾ ਪਵਾ ਕੇ ਦੇ ਦਿਓ। ਅਸੀਂ ਮਤਾ ਪਵਾ ਕੇ ਵੀ ਇਹਨਾਂ ਨੂੰ ਦੇ ਦਿੱਤਾ। ਫਿਰ ਵੀ ਅੱਜ 5 ਵਜੇ ਸਵੇਰੇ ਦਤਾਲ ਪਿੰਡ ਬੜੇ ਗੁੰਡੇਗਰਦੀ ਤਰੀਕੇ ਦੇ ਨਾਲ ਇਹਨਾਂ ਨੇ ਛਾਪਾਮਾਰੀ ਕੀਤੀ ਹੈ ਤੇ ਉੱਥੇ ਬੱਚੇ ਸੁੱਤੇ ਪਏ ਸੀ, ਲੇਡੀ ਸੁੱਤੀ ਪਈ, ਉਹਨਾਂ ਤੋਂ ਕੰਬਲ ਚੱਕ ਚੱਕ ਕੇ ਸਿੱਟੇ ਨੇ ਪੁਲਿਸ ਨੇ। ਤੇ ਇਸ ਦਾ ਅਸੀਂ ਉਹਨਾਂ ਨੂੰ ਉੱਥੇ ਕਿਹਾ, ਉਹ ਕਹਿੰਦੇ ਐਸਐਚਓ ਨਾਲ ਗੱਲ ਕਰ ਲਓ। ਐਸਐਚਓ ਨਾਲ ਗੱਲ ਕੀਤੀ, ਐਸਐਚਓ ਨੇ ਅੱਗੋਂ ਭਾਸ਼ਾ ਬੜੀ ਗੰਦੀ ਸੀਗੀ, ਕਹਿੰਦੇ ਹੁਣ ਸਾਨੂੰ ਜਥੇਬੰਦੀਆਂ ਸਿਖਾਉਣਗੇ ਵੀ ਅਸੀਂ ਕੀ ਕਰਨਾ, ਕੀ ਨਹੀਂ ਕਰਨਾ। ਇਹ ਬਿਲਕੁਲ ਨਜਾਇਜ਼ ਤਰੀਕੇ ਨਾਲ ਪੁਲਿਸ ਤੰਗ ਕਰ ਰਹੀ ਹੈ। ਇਸ ਲਈ ਇਹਦੇ ਵਿਰੋਧ ਵਿੱਚ ਅਸੀਂ ਅੱਜ ਡੀਐਸਪੀ ਦਫਤਰ ਮੂਹਰੇ ਅਸੀਂ ਧਰਨਾ ਲਾਇਆ।
ਇਹ ਸਨ ਜਿਹੜੀ ਕਿ ਕ੍ਰਾਂਤੀਕਾਰੀ ਕਿਸਾਨ ਜਥੇਬੰਦੀਆਂ ਵੱਲੋਂ ਇੱਥੇ ਧਰਨਾ ਲਾਇਆ ਹੋਇਆ ਹੈ। ਕਾਫੀ ਜ਼ਿਆਦਾ ਰੋਸ ਹੈ ਕਿਸਾਨ ਜਥੇਬੰਦੀਆਂ ਦੇ ਵਿੱਚ, ਕਿਉਂਕਿ ਉਹ ਕਹਿੰਦੇ ਕਿ ਜਿਹੜੇ ਕੁਝ ਲੋਕ ਖਾਣ ਵਾਲੇ ਕੋਈ ਥੋੜ੍ਹਾ ਬਹੁਤਾ ਨਸ਼ਾ ਕਰਦੇ ਆ ਤਾਂ ਉਹਨਾਂ ਨੂੰ ਨਜਾਇਜ਼ ਤੰਗ ਕੀਤਾ ਜਾਂਦਾ, ਘਰ ਦੇ ਵਿੱਚ ਜਿਹੜਾ ਕਿ ਜਨਾਨੀਆਂ ਨੂੰ ਵੀ ਜਾ ਕੇ ਤੰਗ ਕੀਤਾ ਜਾਂਦਾ ਹੈ। ਅਸੀਂ ਹੋਰ ਵੀ ਕਿਸਾਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਡੀਐਸਪੀ ਦਫ਼ਤਰ ਦੇ ਮੂਹਰੇ ਕਿਸਾਨ ਜਥੇਬੰਦੀਆਂ ਨੇ ਧਰਨਾ ਲਾਇਆ ਹੋਇਆ ਹੈ, ਵੱਖ-ਵੱਖ ਕਿਸਾਨ ਜਥੇਬੰਦੀਆਂ ਨੇ। ਕੀ ਮਾਮਲਾ ਹੈ ਇਹ, ਅੱਜ ਧਰਨਾ ਲਾਉਣ ਦਾ ਕੀ ਕਾਰਨ ਆਇਆ, ਕੀ ਨੌਬਤ ਆ ਗਈ ਹੈ ਜਿਹੜੀ ਕਿ ਇੱਥੇ ਸੜਕ ਵੀ ਜਾਮ ਕੀਤੀ ਹੈ ਔਰ ਡੀਐਸਪੀ ਦਫ਼ਤਰ ਦੇ ਮੂਹਰੇ ਧਰਨਾ ਲਾਇਆ ਹੋਇਆ? ਪੁਲਿਸ ਪ੍ਰਸ਼ਾਸਨ ਅਤੇ ਕਿਸਾਨ ਜਥੇਬੰਦੀਆਂ ਆਹਮੋ ਸਾਹਮਣੇ ਖੜੀਆਂ ਨੇ। ਅਸੀਂ ਕਿਸਾਨ ਜਥੇਬੰਦੀਆਂ ਦੇ ਕੁਝ ਆਗੂ ਸਾਡੇ ਨਾਲ ਜੁੜੇ ਨੇ, ਅਸੀਂ ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਕਿਸ ਤਰ੍ਹਾਂ ਦਾ ਮੈਟਰ ਕੀ ਹੈ ਅੱਜ ਜਿਹੜਾ ਕਿ ਇਹਨਾਂ ਦੇ ਨਾਲ ਬੀਬੀਆਂ ਵੀ ਪਹੁੰਚੀ ਹੋਈ ਵੱਡੀ ਤਾਦਾਦ ਦੇ ਵਿੱਚ ਔਰ ਮਾਮਲਾ ਕੀ ਆ? ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਮਾਮਲਾ ਕੀ ਅੱਜ ਜਿਹੜਾ ਤੁਹਾਨੂੰ ਇੱਥੇ ਧਰਨਾ ਲਾਉਣ ਦੀ ਨੌਬਤ ਆ ਗਈ ਹੈ ਇੱਥੇ ਪੁਲਿਸ ਪ੍ਰਸ਼ਾਸਨ ਦੇ ਅੱਗੇ?
ਇਹ ਜੀ ਜੋ ਪੰਜਾਬ ਸਰਕਾਰ ਵੱਲੋਂ ਇੱਕ ਮੁਹਿੰਮ ਵਿੱਢੀ ਜਿਹੜੀ ਯੁੱਧ ਨਸ਼ਿਆਂ ਵਿਰੁੱਧ, ਉਹਦੀ ਆੜ ਦੇ ਵਿੱਚ ਉਹਨਾਂ ਬੇਕਸੂਰ ਲੋਕਾਂ ਉੱਪਰ ਪਰਚੇ ਪਾਏ ਜਾ ਰਹੇ, ਜਿਹੜੇ ਤਾਂ ਜਾਂ ਤਾਂ ਪੀੜਤ ਹੈ ਨਸ਼ੇ ਤੋਂ ਜਾਂ ਫਿਰ ਜਿਹੜੇ ਮਤਲਬ ਕਿ ਉਹੋ ਜਿਹੇ ਲੋਕ ਆ ਜਿਹੜੇ ਕੋਈ ਮਾੜੇ ਮੋਟੇ ਵਿਚਾਰੇ ਪਹਿਲਾਂ ਪੀਂਦੇ ਸੀ ਜਾਂ ਮਜ਼ਦੂਰ ਵਰਗ ਚੋਂ ਹੈਗੇ ਆ, ਉਹਨਾਂ ਉੱਪਰ ਝੂਠੇ ਮੁਕੱਦਮੇ ਪਾ ਕੇ ਇਹ ਅੰਕੜੇ ਵਧਾ ਕੇ ਪੰਜਾਬ ਸਰਕਾਰ ਪੇਸ਼ ਕਰਨਾ ਚਾਹੁੰਦੀ ਆ। ਪੁਲਿਸ ਨੂੰ ਹਦਾਇਤਾਂ ਨੇ ਕਿ ਤੁਸੀਂ ਜਿਹੜੇ ਝੂਠੇ ਮੁਕੱਦਮੇ ਬਣਾ ਕੇ ਉਹ ਅੰਕੜੇ ਪੇਸ਼ ਕਰੋ ਕਿ ਅਸੀਂ ਇੰਨੇ ਐਨਡੀਪੀਐਸ ਜਿਹੜੇ ਪਰਚੇ ਹੈਗੇ ਉਹ ਪਾਏ ਹੈਗੇ ਆ। ਇਹ ਅਸੀਂ ਇਹਦਾ ਸਖਤ ਵਿਰੋਧ ਕਰਦੇ ਹਾਂ ਤੇ ਇਹ ਕਈ ਦਿਨਾਂ ਤੋਂ ਵੱਖ-ਵੱਖ ਪਿੰਡਾਂ 'ਚੋਂ ਗੱਲ ਆ ਰਹੀ ਸੀ ਕਿ ਝੂਠੇ ਮੁਕੱਦਮੇ ਪਾਏ ਜਾ ਰਹੇ ਆ। ਦਤਾਲ ਪਿੰਡ 'ਚ ਘਟਨਾ ਹੋਈ ਆ, ਜਿਹੜੇ ਇਹਨਾਂ ਦੇ ਮਤਲਬ ਕਿ ਲਿਸਟ ਦੇ ਨਾਮ ਆਏ ਆ, ਉਹ ਜਾਅਲੀ ਪਾਏ ਗਏ, ਪਹਿਲਾਂ ਪਰਚੇ ਪਾਏ ਗਏ, ਉਹਨਾਂ ਡੋਪ ਟੈਸਟ ਵੀ ਕਰਵਾ ਲਏ, ਡੋਪ ਟੈਸਟ ਵੀ ਨੈਗੇਟਿਵ ਆਏ ਹੈਗੇ ਆ, ਫਿਰ ਵੀ ਸਵੇਰੇ ਜਾ ਕੇ ਜਲੀਲ ਕਰਦੇ ਆ, ਉਹਨਾਂ ਦੇ ਘਰਾਂ 'ਚ ਘੁਸ ਕੇ ਕੰਬਲ ਚੱਕ ਕੇ ਸੁੱਤਿਆਂ ਨੂੰ ਉਠਾਲ ਕੇ ਜਲੀਲ ਕੀਤਾ ਜਾਂਦਾ, ਜਿਹੜਾ ਸਰਾਸਰ ਜਿਹੜੀ ਹੈਗੀ ਗੁੰਡਾਗਰਦੀ ਆ। ਅਸੀਂ ਇਹਦਾ ਮੂੰਹ ਤੋੜਵਾਂ ਜਵਾਬ ਦੇਣਾ ਸੀਗਾ ਤੇ ਸਾਡੇ ਕਿਸਾਨ ਜਥੇਬੰਦੀਆਂ ਦੇ ਜੋ ਨੁਮਾਇੰਦੇ ਅੱਗੇ ਹੋਏ ਤੇ ਅਸੀਂ ਇਹ ਨਹੀਂ ਹੋਣ ਦਿਆਂਗੇ। ਜੇ ਤੁਸੀਂ ਇਹਦੇ ਝੂਠੇ ਮੁਕੱਦਮੇ ਪਾਣੇ, ਫਿਰ ਸਾਰੇ ਪਿੰਡ ਦੇ ਪਾ ਦਿਓ, ਸਾਰੇ ਪਿੰਡ ਨੂੰ ਲੈ ਚੱਲੋ। ਜਦੋਂ ਇਹ ਗੱਲ ਹੋਈ ਤਾਂ ਉਹਨਾਂ ਨੇ ਕਿ ਅੱਗੋਂ ਉਲਟਾ ਜਵਾਬ ਦਿੱਤਾ ਕਿ ਅਸੀਂ ਜਥੇਬੰਦੀ ਨੂੰ ਪੁੱਛ ਕੇ ਨਹੀਂ ਕਰਨਾ। ਅਸੀਂ ਸਾਫ਼ ਕਹਿੰਦੇ ਹਾਂ ਕਿ ਜੇ ਤੁਸੀਂ ਇਹ ਵਰਡਿੰਗ ਤੇ ਆਉਂਦੇ ਹੋ ਤਾਂ ਤੁਹਾਨੂੰ ਸਾਫ਼ ਕਹਿ ਦਈਏ ਕਿ ਕਈ ਵਾਰ ਭਾਈ ਗੱਲਾਂ ਉਲਟ ਵੀ ਹੋ ਜਾਂਦੀਆਂ ਹੁੰਦੀਆਂ। ਜੇ ਪੁਲਿਸ ਇਹ ਰਾਹ ਤੁਰੀ ਆ, ਫਿਰ ਇਹਨੂੰ ਅਸੀਂ ਕਹਿੰਦੇ ਹਾਂ ਕਿ ਤੁਸੀਂ ਸਾਡੇ ਤੋਂ ਪੁੱਛੋ ਨਾ ਪੁੱਛੋ, ਤੁਹਾਨੂੰ ਸ਼ੀਸ਼ਾ ਜ਼ਰੂਰ ਦਿਖਾਵਾਂਗੇ ਕਿ ਭਾਈ ਤੁਸੀਂ ਜਿਹੜੇ ਝੂਠੇ ਮੁਕੱਦਮੇ ਕਰ ਰਹੇ ਹੋ, ਇਹਦਾ ਸਖਤ ਵਿਰੋਧ ਕਰਾਂਗੇ।
ਅੱਜ ਕਿਹੜੀ ਕਿਹੜੀ ਜਥੇਬੰਦੀ ਆ ਤੁਹਾਡੇ ਨਾਲ ਇੱਥੇ ਜੁੜੀ ਇਸ ਵਕਤ ਆਈ ਹੈ, ਜਿਹੜੀ ਕਿ ਮੌਕੇ ਤੇ ਮੌਜੂਦ ਹੈ, ਇੱਥੇ ਧਰਨਾ ਲਾਇਆ ਹੋਇਆ, ਵਿੱਚ ਬੀਬੀਆਂ ਹੈ, ਕਿਹੜੀ ਕਿਹੜੀ ਜਥੇਬੰਦੀ ਹੈ?
ਸੰਯੁਕਤ ਕਿਸਾਨ ਮੋਰਚਾ ਪੰਜਾਬ ਚੈਪਟਰ ਨਾਲ ਜਿਹੜੀਆਂ ਸੰਬੰਧਿਤ ਜਥੇਬੰਦੀਆਂ ਨੇ, ਕ੍ਰਾਂਤੀਕਾਰੀ ਕਿਸਾਨ ਯੂਨੀਅਨ, ਭਾਰਤੀ ਕਿਸਾਨ ਯੂਨੀਅਨ ਉਗਰਾਹਾਂ, ਕਿਰਤੀ ਕਿਸਾਨ ਯੂਨੀਅਨ, ਕੁੱਲ ਹਿੰਦ ਕਿਸਾਨ ਸਭਾ, ਜਮਹੂਰੀ ਕਿਸਾਨ ਸਭਾ, ਇਹ ਕੁਝ ਜਥੇਬੰਦੀਆਂ ਜਿਹੜੀਆਂ ਹੈਗੀਆਂ ਅੱਜ ਇਕੱਠੇ ਸਾਂਝੇ ਮਤਲਬ ਕਿ ਤੌਰ ਤੇ ਜਿਹੜੀ ਹੈਗੀਆਂ ਇਹ ਤਾਨਾਸ਼ਾਹੀ ਦੇ ਖਿਲਾਫ, ਗੁੰਡਾਗਰਦੀ ਖਿਲਾਫ ਜਿਹੜੀ ਪੁਲਿਸ ਦੀ ਤੇ ਪੰਜਾਬ ਸਰਕਾਰ ਦੀ ਆ, ਇਹ ਇੱਥੇ ਆਈਆਂ।
ਇਹ ਸਨ ਕਿਰਤੀ ਕਿਸਾਨ ਯੂਨੀਅਨ ਜਥੇਬੰਦੀ ਦੇ ਆਗੂ, ਜਿਹੜੇ ਕਿ ਅੱਜ ਦੱਸ ਰਹੇ ਸਨ ਕਿ ਕਿਸ ਵਾਸਤੇ ਇੱਥੇ ਧਰਨਾ ਲਗਾਇਆ ਗਿਆ ਹੈ, ਕਿਉਂਕਿ ਇਹ ਧਰਨਾ ਲਾਉਣ ਦਾ ਕਾਰਨ ਮੁੱਖ ਕੀ ਹੋਇਆ ਹੈ। ਇਹਨਾਂ ਵੱਲੋਂ ਦੱਸਿਆ ਗਿਆ ਹੈ ਕਿ ਜਿਹੜਾ ਧਰਨਾ ਲਾਇਆ ਗਿਆ ਹੈ ਇੱਥੇ ਕੁਝ। ਸਰ, ਅੱਜ ਸੰਯੁਕਤ ਕਿਸਾਨ ਮੋਰਚੇ ਵੱਲੋਂ ਜਿਹੜਾ ਲਾਇਆ ਧਰਨਾ ਇੱਥੇ ਥਾਣੇ ਦੇ ਮੂਹਰੇ, ਔਰ ਕੀ ਮਾਮਲਾ ਕੀ ਹੈ ਔਰ ਕੀ ਕਿਸਾਨ ਜਥੇਬੰਦੀਆਂ ਔਰ ਪੁਲਿਸ ਪ੍ਰਸ਼ਾਸਨ ਆਹਮੋ ਸਾਹਮਣੇ ਆਇਆ, ਕੀ ਮਾਮਲਾ ਕੀ ਹੈ?
ਇਹਦੇ ਵਿੱਚ ਇਹਨਾਂ ਦੇ ਨਾਲ ਗੱਲਬਾਤ ਚੱਲ ਰਹੀ ਆ। ਜਿਹੜੇ ਬੰਦੇ ਪਹਿਲਾਂ ਡਰੱਗ ਦੇ ਪਰਚੇ ਹੋਏ ਵੇ ਨੇ, ਉਹਨਾਂ ਦੀ ਚੈਕਿੰਗ ਗਾਹੇ ਬਗਾਹੇ ਕੀਤੀ ਜਾਂਦੀ ਆ। ਇਹ ਉਹਦਾ ਵਿਰੋਧ ਕਰ ਰਹੇ ਵੀ ਉਹਨਾਂ ਨੂੰ ਚੈੱਕ ਨਾ ਕੀਤਾ ਜਾਵੇ। ਉਹਦੇ ਸੰਬੰਧ 'ਚ ਇਹਨਾਂ ਨੇ ਧਰਨਾ ਲਾਇਆ ਹੋਇਆ।
ਉਹਨਾਂ ਵੱਲੋਂ ਸਰ ਕੁਝ ਕਿਹਾ ਜਾਂਦਾ ਹੈ ਵੀ ਜਿਹੜੇ ਕੁਝ ਖਾਣ ਵਾਲੇ ਸੀਗੇ, ਜਿਹੜੇ ਕਿ ਮੋਟੇ ਮਾਫੀਆ, ਉਹਨਾਂ ਨੂੰ ਫੜ ਕੇ ਅੰਦਰ ਕਰੋ, ਤਾਂ ਜਿਹੜੇ ਖਾਣ ਵਾਲੇ ਜਿਨ੍ਹਾਂ ਦਾ ਕੋਈ ਕੰਪਲੇਂਟ ਨਹੀਂ ਹੈਗੀ, ਉਹਨਾਂ ਨੂੰ ਨਾ ਤੰਗ ਕੀਤਾ ਜਾਵੇ।
ਜੋ ਸਾਨੂੰ ਗਾਈਡਲਾਈਨਸ ਨੇ, ਉਹ ਇਹ ਹੈਗੀ ਆ ਵੀ ਜਿਹੜੇ ਬੰਦੇ ਡੋਪ ਟੈਸਟ ਕਰਾਇਆ ਜਾਂਦਾ ਜੀ, ਜਿਹਦਾ ਡੋਪ ਟੈਸਟ ਨੈਗੇਟਿਵ ਆਉਂਦਾ, ਉਹਦੀ ਪੰਚਾਇਤ ਜ਼ਿੰਮੇਵਾਰੀ ਲੈਂਦੀ ਆ, ਉਹਨੂੰ ਅਸੀਂ ਬਿਲਕੁਲ ਨਹੀਂ ਛੇੜਦੇ। ਜਿਹੜੇ ਬੰਦੇ ਵੇਚਦੇ ਆ ਜਾਂ ਜਿਨ੍ਹਾਂ ਦਾ ਡੋਪ ਟੈਸਟ ਦੇ ਵਿੱਚ ਪੋਜ਼ੀਟਿਵ ਆਉਂਦਾ, ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਂਦੀ ਹੈ।
ਕਿੰਨਾ ਕੁ ਸਮਾਂ ਧਰਨਾ ਲੱਗਾ ਰਹੂਗਾ ਇਹ ਸਰ, ਕੀ ਨਿਬੜੂਗਾ?
ਗੱਲਬਾਤ ਚੱਲ ਰਹੀ ਹੈ ਜੀ, ਜਲਦੀ ਇਹਨਾਂ ਦਾ ਫੈਸਲਾ ਕਰਾ ਰਹੇ ਜੀ।